ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਚੇਤ ਮਹੀਨੇ ਦੀ ਮੱਸਿਆ ਆਉਣ ਵਾਲੀ ਹੈ। ਜੇਕਰ ਤੁਸੀਂ ਉਸ ਦਿਨ ਤੱਕ ਭਾਵੇਂ ਬਿਸਤਰ ਤੇ ਲੇਟੇ ਲੇਟੇ ਹੀ ਇਹ ਦੋ ਸ਼ਬਦ ਰਾਤ ਸਮੇਂ ਜਾਂ ਸਵੇਰੇ ਅੰਮ੍ਰਿਤ ਵੇਲੇ ਬੋਲ ਦਿਆ ਕਰੋਗੇ, ਤੁਹਾਡੇ ਮਨ ਦੀ ਹਰ ਇੱਕ ਮੁਰਾਦ ਪੂਰੀ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਬਾਰੇ ਵਿਚਾਰ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਜਿਵੇਂ ਤੁਹਾਨੂੰ ਪਤਾ ਹੈ ਚੇਤਰ ਮਹੀਨੇ ਦੀ ਮੱਸਿਆ ਦਾ ਪਵਿੱਤਰ ਤਿਉਹਾਰ ਆਉਣ ਵਾਲਾ ਹੈ ਜੀ। ਜੇਕਰ ਉਸ ਦਿਨ ਤੱਕ ਤੁਸੀਂ ਭਾਵੇਂ ਬਿਸਤਰ ਤੇ ਲੇਟੇ ਲੇਟੇ ਹੀ, ਭਾਵੇਂ ਜਦੋਂ ਸਵੇਰੇ ਅੰਮ੍ਰਿਤ ਵੇਲੇ ਜਾਗ ਆ ਜਾਵੇ ਤੇ ਜਾਂ ਰਾਤ ਨੂੰ ਤੁਹਾਨੂੰ ਨੀਂਦ ਨਾ ਆਉਂਦੀ ਹੋਵੇ, ਇਹ ਦੋ ਸ਼ਬਦ ਬੋਲ ਦਿੰਦੇ ਹੋ ਤਾਂ ਸਾਧ ਸੰਗਤ ਜੀ, ਜੋ ਵੀ ਤੁਸੀਂ ਪਰਮਾਤਮਾ ਜੀ ਦੇ ਕੋਲੋਂ ਮੰਗੋਗੇ ਉਹੀ ਤੁਹਾਨੂੰ ਮਿਲ ਜਾਵੇਗਾ। ਜਦੋਂ ਤੁਹਾਡੀ ਅੱਖ ਸਵੇਰੇ ਤਿੰਨ ਤੋਂ ਲੈ ਕੇ ਛੇ ਵਜੇ ਦੇ ਵਿਚਕਾਰ ਤੱਕ ਖੁੱਲ੍ਹ ਜਾਂਦੀ ਹੈ, ਇਸ ਸਮੇਂ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਧ ਸੰਗਤ ਜੀ, ਇਹ ਸਮਾਂ ਬੜਾ ਹੀ ਪਾਵਰਫੁਲ ਹੈ, ਬੜਾ ਹੀ ਸ਼ਕਤੀਸ਼ਾਲੀ ਸਮਾਂ ਹੈ। ਇਸ ਵੇਲੇ ਤੁਹਾਨੂੰ ਪਰਮਾਤਮਾ ਜੀ ਤਾਂ ਆਪ ਆਵਾਜ਼ ਮਾਰ ਕੇ ਉਠਾਉਂਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਇਸ ਵੇਲੇ ਦੇ ਵਿੱਚ ਜੇਕਰ ਜਾਗ ਆ ਜਾਵੇ, ਇਸ ਵੇਲੇ ਦੇ ਵਿੱਚ ਜੇਕਰ ਤੁਹਾਡੀ ਅਚਾਨਕ ਅੱਖ ਖੁੱਲ੍ਹ ਜਾਵੇ, ਤੁਰੰਤ ਹੀ ਇਹ ਦੋ ਸ਼ਬਦ ਬੋਲ ਦਿਆ ਕਰੋ। ਭਾਵੇਂ ਲੰਮੇ ਪਿਆਂ ਪਿਆਂ ਹੀ ਇਹ ਦੋ ਸ਼ਬਦ ਬੋਲਿਆ ਕਰੋ, ਪਰਮ ਪਿਤਾ ਪਰਮਾਤਮਾ ਜੀ ਦੀ ਬੜੀ ਜ਼ਿਆਦਾ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਦਲਿੱਦਰ ਹਨ, ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ। ਇਹ ਸਾਰੀ ਹੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਕਰਨੀ ਹੈ ਜੀ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਅੰਤ ਤੱਕ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਪਰਮ ਪਿਤਾ ਪਰਮਾਤਮਾ ਜੀ ਨੇ ਇਹ ਜਗਤ ਨੂੰ ਪੈਦਾ ਕੀਤਾ ਹੈ, ਇਹ ਸਾਰਾ ਹੀ ਸੰਸਾਰ ਬਣਾਇਆ ਹੈ ਪਰਮਾਤਮਾ ਜੀ ਨੇ, ਤੇ ਇਸ ਲਈ ਉਹਨਾਂ ਦੀ ਸ਼ਕਤੀ ਨੂੰ ਕਦੇ ਮਾਪਿਆ ਨਹੀਂ ਜਾ ਸਕਦਾ ਤੇ ਕਦੇ ਵੀ ਅੱਜ ਤੱਕ ਐਸੀ ਮਾਪਣ ਵਾਲੀ ਸ਼ਕਤੀ ਆਈ ਹੀ ਨਹੀਂ ਕਿ ਪਰਮਾਤਮਾ ਦੀ ਕੁੱਲ ਕਾਇਨਾਤ ਨੂੰ, ਪਰਮਾਤਮਾ ਜੀ ਦੀ ਕਿਰਪਾ ਨੂੰ ਮਾਪਿਆ ਜਾ ਸਕੇ। ਉਹ ਸਭ ਕੁਝ ਕਰਨ ਦੇ ਲਈ ਸਮਰੱਥ ਹਨ। ਉਹ ਤਾਂ ਸਾਧ ਸੰਗਤ ਜੀ ਸਾਰੇ ਹੀ ਜੀਵਾਂ ਦੀ ਰੱਖਿਆ ਵੀ ਕਰ ਰਹੇ ਹਨ। ਉਹਨਾਂ ਨੂੰ ਹਰ ਇੱਕ ਜੀਵ ਦਾ ਫਿਕਰ ਹੈ, ਹਰ ਇੱਕ ਚੀਜ਼ ਉਹਨਾਂ ਦੇ ਲਈ ਜੀਵ ਦੀ ਰੋਟੀ ਦਾ ਪ੍ਰਬੰਧ ਉਹਨਾਂ ਨੇ ਕੀਤਾ ਹੋਇਆ ਹੈ। ਆਖਦੇ ਹਨ, ਪਰਮਾਤਮਾ ਬੰਦੇ ਦੀ ਕਿਸਮਤ ਬੰਦੇ ਦੇ ਆਉਣ ਤੋਂ ਪਹਿਲਾਂ ਹੀ ਲਿਖ ਦਿੰਦੇ ਹਨ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਨੂੰ, ਉਹਨਾਂ ਦੀ ਸਮਰੱਥਾ ਨੂੰ ਕਦੇ ਵੀ ਸਾਧ ਸੰਗਤ ਜੀ ਬਿਆਨ ਨਹੀਂ ਕੀਤਾ ਜਾ ਸਕਦਾ।
ਜਿਵੇਂ ਇਨਸਾਨ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਆਪਾਂ ਮਾਪ ਸਕਦੇ ਹਾਂ, ਪਰ ਪਰਮਾਤਮਾ ਜੀ ਦੀ ਸ਼ਕਤੀ ਬਾਰੇ ਗੱਲ ਕਰੀਏ ਤਾਂ ਉਹਨਾਂ ਨੂੰ ਮਾਪਣ ਦੀ ਸ਼ਕਤੀ ਕਿਸੇ ਕੋਲ ਵੀ ਨਹੀਂ ਹੈ। ਕੋਈ ਵੀ ਸਮਰੱਥਾ ਨਹੀਂ ਹੈ, ਕੋਈ ਵੀ ਬਿਆਨ ਹੀ ਨਹੀਂ ਕਰ ਸਕਦਾ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤਰਸ ਦੇ ਘਰ ਵਿੱਚ ਆ ਜਾਣ ਤਾਂ ਬੰਦੇ ਨੂੰ ਭਿਖਾਰੀ ਤੋਂ ਰਾਜਾ ਤੇ ਰਾਜੇ ਤੋਂ ਭਿਖਾਰੀ ਬਣਾਉਣ ਲੱਗਿਆਂ ਦੇਰ ਨਹੀਂ ਲਾਉਂਦੇ। ਉਹ ਪਰਮ ਪਿਤਾ ਪਰਮਾਤਮਾ ਜੀ ਜੇਕਰ ਚਾਹਣ ਤਾਂ ਕੀ ਨਹੀਂ ਕਰ ਸਕਦੇ, ਪਲ ਭਰ ਵਿੱਚ ਸਭ ਕੁਝ ਕਰ ਸਕਦੇ ਹਨ, ਕਿਉਂਕਿ ਉਹ ਸਭ ਕੁਲਾਂ ਦੇ ਦਾਤਾ ਹਨ, ਮਾਲਕ ਹਨ। ਸਾਧ ਸੰਗਤ ਜੀ, ਉਹਨਾਂ ਦੀ ਸ਼ਕਤੀ ਨੂੰ ਬਿਆਨ ਕਰਨਾ ਸਾਡੇ ਹੱਥ ਵੱਸ ਵਿੱਚ ਵੀ ਨਹੀਂ ਹੈ। ਅਸੀਂ ਸਿਰਫ ਤੇ ਸਿਰਫ ਉਹਨਾਂ ਦੀ ਸਿਫਤ ਸਲਾਹ ਹੀ ਕਰ ਸਕਦੇ ਹਾਂ, ਇੰਨੀ ਕੁ ਸਾਡੀ ਔਕਾਤ ਹੈ। ਉਹਨਾਂ ਨੂੰ ਯਾਦ ਕਰ ਸਕਦੇ ਹਾਂ ਤੇ ਯਕੀਨ ਕਰਕੇ ਜਾਣਿਓ ਕਿ ਜਿੰਨਾ ਅਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਾਂ ਨਾ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਓਨਾ ਹੀ ਸਾਡੇ ਤੇ ਮਿਹਰਬਾਨ ਹੋ ਜਾਂਦੇ ਹਨ। ਵੈਸੇ ਤਾਂ ਅਸੀਂ ਦਿਨ ਵਿੱਚ ਕਈ ਵੇਲੇ ਪਰਮਾਤਮਾ ਜੀ ਨੂੰ ਯਾਦ ਕਰਦੇ ਹੋਵਾਂਗੇ, ਪਰ ਉਹ ਹਾਜ਼ਰ ਨਾਜ਼ਰ ਹਨ, ਉਹ ਸਾਡੇ ਕੋਲ ਹਨ। ਦਿਨ ਦੇ ਵਿੱਚ ਕਿਸੇ ਵੇਲੇ ਵੀ ਜਪਿਆ ਹੋਇਆ ਨਾਮ, ਪਰਮਾਤਮਾ ਜੀ ਦਾ ਨਾਮ ਸਾਡਾ ਭਲਾ ਕਰ ਸਕਦਾ ਹੈ। ਕਈ ਵਾਰ ਸਾਧ ਸੰਗਤ ਜੀ, ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਮਹਿਸੂਸ ਕੀਤਾ ਹੋਵੇਗਾ ਕਿ ਅਚਾਨਕ ਤੁਹਾਨੂੰ ਲੱਗਦਾ ਹੋਵੇ ਕਿ ਮੇਰੇ ਤੇ ਕੋਈ ਬਹੁਤ ਹੀ ਮਾੜਾ ਸਮਾਂ ਆਉਣ ਵਾਲਾ ਸੀ। ਕਈ ਵਾਰ ਅਚਾਨਕ ਤੁਸੀਂ ਕਿਸੇ ਦੁਰਘਟਨਾ ਤੋਂ ਬਚੇ ਹੋਵੋ, ਉਸ ਵੇਲੇ ਤੁਹਾਨੂੰ ਪਰਮਾਤਮਾ ਜੀ ਦੀ ਯਾਦ ਜ਼ਰੂਰ ਆਈ ਹੋਵੇਗੀ ਤੇ ਜਦੋਂ ਤੁਹਾਨੂੰ ਪਰਮਾਤਮਾ ਜੀ ਨੇ ਹੱਥ ਦੇ ਕੇ ਉਸ ਦੁਰਘਟਨਾ ਤੋਂ ਬਚਾਇਆ ਹੋਵੇਗਾ ਤੇ ਤੁਸੀਂ ਮਨ ਹੀ ਮਨ ਪਰਮਾਤਮਾ ਜੀ ਦਾ ਕਿੰਨਾ ਸ਼ੁਕਰਾਨਾ ਕੀਤਾ ਹੋਵੇਗਾ, ਇਸ ਗੱਲ ਨੂੰ ਕਦੀ ਆਪਣੇ ਨਾਲ ਵਿਚਾਰ ਕੇ ਵੇਖ ਲੈਣਾ। ਤੁਹਾਨੂੰ ਖੁਦ ਮਹਿਸੂਸ ਹੋ ਜਾਵੇਗਾ ਕਿ ਪਰਮਾਤਮਾ ਜੀ ਤੁਹਾਡੇ ਨਾਲ ਕਿੱਥੇ ਅੰਗ ਸੰਗ ਸਹਾਈ ਹੁੰਦੇ ਹਨ। ਸਾਧ ਸੰਗਤ ਜੀ, ਜਪਿਆ ਹੋਇਆ ਪਰਮਾਤਮਾ ਜੀ ਦਾ ਨਾਮ ਹੀ ਸਾਡਾ ਭਲਾ ਕਰ ਦਿੰਦਾ ਹੈ। ਪਰ ਇਹ ਵੇਲਾ ਜਿਹਦੀ ਅਸੀਂ ਗੱਲ ਕਰਨ ਵਾਲੇ ਹਾਂ, ਅੰਮ੍ਰਿਤ ਵੇਲਾ, ਤਿੰਨ ਵਜੇ ਤੋਂ ਛੇ ਵਜੇ ਵਿਚਕਾਰ ਦਾ ਵੇਲਾ, ਜਿਹੜਾ ਕਿ ਬੜਾ ਜ਼ਿਆਦਾ ਪਾਵਰਫੁਲ ਸਮਾਂ ਹੁੰਦਾ ਹੈ, ਬੜਾ ਹੀ ਸ਼ਕਤੀਸ਼ਾਲੀ ਸਮਾਂ ਹੁੰਦਾ ਹੈ। ਮਹਾਂਪੁਰਖ ਜੀ ਤਾਂ ਆਖਦੇ ਹਨ ਕਿ ਇਸ ਵੇਲੇ ਵਿੱਚ ਪਰਮਾਤਮਾ ਜੀ ਇੰਨੇ ਜ਼ਿਆਦਾ ਸਾਡੇ ਨੇੜੇ ਹੁੰਦੇ ਹਨ, ਇੰਨਾ ਕੋਈ ਮਨੁੱਖ ਵੀ ਸਾਡੇ ਨੇੜੇ ਨਹੀਂ ਹੁੰਦਾ। ਤੇ ਅਸੀਂ ਜੇਕਰ ਇਸ ਵੇਲੇ ਦੇ ਵਿੱਚ ਉੱਠ ਪਈਏ, ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਗੁਰੂ ਜੀ ਦੇ ਵੱਲ ਵਧੇ ਹੋਏ ਸਾਡੇ ਪਹਿਲੇ ਕਦਮ ਬਣ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਫਿਰ ਉਸ ਵਿਅਕਤੀ ਦੀ ਬਾਂਹ ਝੱਟ ਮੱਟ ਫੜ ਲੈਂਦੇ ਹਨ, ਉਸ ਦੀ ਜ਼ਿੰਦਗੀ ਦੇ ਸਾਰੇ ਹੀ ਦੁੱਖਾਂ ਨੂੰ ਦੂਰ ਕਰਨ ਦੀ ਸਮਰੱਥਾ ਰੱਖਦੇ ਹਨ। ਭਾਵ ਕਿ ਇਸ ਵੇਲੇ ਦੇ ਵਿੱਚ ਕੋਈ ਵੀ ਇੱਕ ਵਾਰ ਵਾਹਿਗੁਰੂ ਜੀ ਹੀ ਭਾਵੇਂ ਕਹਿ ਲਵੇ ਨਾ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਇੱਕ ਵਾਰ ਵਾਹਿਗੁਰੂ ਕਹਿਣ ਦੇ ਨਾਲ ਵੀ ਉਹਦੇ ਤੇ ਮਿਹਰਬਾਨ ਹੋ ਜਾਂਦੇ ਹਨ। ਇੰਨਾ ਜ਼ਿਆਦਾ ਇਹ ਪਾਵਰਫੁਲ ਸਮਾਂ ਹੁੰਦਾ ਹੈ। ਇਸ ਵੇਲੇ ਪਰਮਾਤਮਾ ਜੀ ਦੀ ਕਿਰਪਾ ਵਰਸ ਰਹੀ ਹੁੰਦੀ ਹੈ। ਫਿਰ ਇਹ ਕੋਈ ਔਖਾ ਕੰਮ ਨਹੀਂ ਕਿ ਇਸ ਵੇਲੇ ਦੇ ਵਿੱਚ ਜਦੋਂ ਜਾਗ ਆ ਜਾਵੇ, ਭਾਵੇਂ ਤੁਸੀਂ ਅਲਾਰਮ ਦੀ ਸਹਾਇਤਾ ਨਾਲ ਹੀ ਉੱਠਦੇ ਹੋ, ਤਾਂ ਵੀ ਜੇਕਰ ਤੁਹਾਡੀ ਜਾਗ ਇਸ ਵੇਲੇ ਵਿੱਚ ਖੁੱਲ੍ਹ ਜਾਂਦੀ ਹੈ, ਦੋ ਤੋਂ ਛੇ ਪੰਜ ਵਿਚਕਾਰ ਜੇਕਰ ਤੁਸੀਂ ਕਿਸੇ ਵੀ ਵੇਲੇ ਉੱਠ ਪੈਂਦੇ ਹੋ, ਇਸ ਵੇਲੇ ਦਾ ਇੱਕ ਇੱਕ ਪਲ ਬੜਾ ਕੀਮਤੀ ਹੈ। ਜੇਕਰ ਤੁਸੀਂ ਸੰਭਾਲ ਲਿਆ ਤੇ ਸਮਝੋ ਪਰਮਾਤਮਾ ਜੀ ਦੀ ਕਿਰਪਾ ਨੂੰ ਸੰਭਾਲ ਲਿਆ। ਇਸ ਵੇਲੇ ਵਿੱਚ ਉੱਠਣ ਵਾਲੇ ਮਨੁੱਖਾਂ ਤੇ ਪਰਮਾਤਮਾ ਜੀ ਛੇਤੀ ਮਿਹਰਬਾਨ ਹੁੰਦੇ ਹਨ ਤੇ ਉਹਨਾਂ ਦੀ ਅਰਦਾਸ ਛੇਤੀ ਕਬੂਲ ਹੋ ਜਾਂਦੀ ਹੈ। ਉਹ ਲੋਕ ਜਿਹੜੇ ਹੁੰਦੇ ਹਨ ਉਹ ਪਾਤਸ਼ਾਹ ਜੀ ਨੂੰ ਪਿਆਰੇ ਲੱਗਦੇ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬੜੇ ਨੇੜੇ ਹੋ ਜਾਂਦੇ ਹਨ। ਅਸੀਂ ਹਰ ਰੋਜ਼ ਪੜ੍ਹਦੇ ਹਾਂ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਉਹ ਪਰਮ ਪਿਤਾ ਪਰਮਾਤਮਾ ਜੀ ਦੁੱਖ ਦੂਰ ਕਰਨ ਵਾਲੇ ਹਨ। ਉਹ ਸਾਡੇ ਜਿਸਮਾਨੀ ਤੇ ਆਤਮਿਕ ਸਾਰੇ ਹੀ ਰੋਗ ਦੂਰ ਕਰ ਦੇਣਗੇ। ਕੋਈ ਮਨੁੱਖ ਕਿਸੇ ਵੀ ਭਾਵਨਾ ਦੇ ਨਾਲ ਜੇਕਰ ਪਰਮਾਤਮਾ ਨੂੰ ਇੱਕ ਵਾਰ ਵੀ ਯਾਦ ਕਰ ਲਵੇ, ਜੇਕਰ ਜ਼ਿੰਦਗੀ ਵਿੱਚ ਕੋਈ ਦੁੱਖ ਤਕਲੀਫ ਹੈ, ਤੁਹਾਡੀ ਅਰਦਾਸ ਬੇਨਤੀ ਪਰਮਾਤਮਾ ਜੀ ਦੇ ਅੱਗੇ ਇਸ ਵੇਲੇ ਕਰ ਸਕਦੇ ਹੋ। ਜੇ ਤੁਹਾਨੂੰ ਕੁਝ ਚਾਹੀਦਾ ਹੈ ਤਾਂ ਪਰਮਾਤਮਾ ਜੀ ਤੋਂ ਮੰਗ ਲਓ, ਪਰਮਾਤਮਾ ਦਿੰਦਿਆਂ ਦੇਰ ਨਹੀਂ ਲਾਉਂਦੇ। ਇਸ ਗੱਲ ਨੂੰ ਤੁਸੀਂ ਭਾਵੇਂ ਪਰਖ ਕੇ ਵੇਖ ਲਿਓ। ਸਾਧ ਸੰਗਤ ਜੀ, ਪਰਮਾਤਮਾ ਜੀ ਤਾਂ ਆਪ ਆਖਦੇ ਹਨ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ ਜਿਸ ਤੇ ਸੋ ਪਾਵੈ। ਉਹ ਪਰਮ ਪਿਤਾ ਪਰਮਾਤਮਾ ਜੀ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਕਿਸੇ ਚੀਜ਼ ਦੀ ਥੋੜ ਨਹੀਂ ਹੈ ਤੇ ਨਾ ਹੀ ਉਹ ਦੇਣ ਲੱਗਿਆਂ ਦੇਰ ਲਗਾਉਂਦੇ ਹਨ, ਪਰ ਦਿੰਦੇ ਉਹਨਾਂ ਨੂੰ ਨੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਹਨ ਤੇ ਅੰਮ੍ਰਿਤ ਵੇਲੇ ਨੂੰ ਸੰਭਾਲਦੇ ਹਨ। ਅਸੀਂ ਨਾਮ ਜਪਣਾ ਹੈ, ਇਹਨਾਂ ਕੋਈ ਯਾਦ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਦੇਣ ਨੂੰ ਸਾਰੀਆਂ ਦਾਤਾਂ ਮਜਬੂਰ ਹੋ ਜਾਣਗੇ। ਜੋ ਕਰਮਾਂ ਦੇ ਵਿੱਚ ਲਿਖਿਆ ਹੈ ਉਹ ਸਾਧ ਸੰਗਤ ਜੀ ਮਿਲ ਕੇ ਹੀ ਰਹਿਣਾ ਹੈ। ਜੋ ਕਰਮਾਂ ਤੇ ਭਾਗਾਂ ਵਿੱਚ ਨਾ ਵੀ ਲਿਖਿਆ ਹੋਵੇ ਤਾਂ ਪਰਮਾਤਮਾ ਜੀ ਦੀ ਬਖਸ਼ਿਸ਼ ਦੇ ਨਾਲ ਉਹ ਵੀ ਸਭ ਦਾਤਾਂ ਸਾਡੇ ਖਾਤੇ ਵਿੱਚ ਪੈ ਜਾਣਗੀਆਂ। ਸਾਡੇ ਕਰਮਾਂ ਨੂੰ ਹੀ ਬਦਲ ਸਕਦੇ ਹਨ। ਕੋਈ ਭਰੋਸੇ ਦੇ ਨਾਲ ਆਪਣੇ ਪਰਮਾਤਮਾ ਨੂੰ ਯਾਦ ਕਰਕੇ ਤਾਂ ਵੇਖੇ, ਕੋਈ ਨਿਯਮਾਂ ਦੇ ਨਾਲ ਉਹਨਾਂ ਨੂੰ ਯਾਦ ਵਿੱਚ ਬਿਠਾ ਕੇ ਤਾਂ ਵੇਖੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਬਹੁਤ ਹੀ ਖਜ਼ਾਨੇ ਦੀਆਂ ਚਾਬੀਆਂ ਸਾਨੂੰ ਮਿਲ ਸਕਦੀਆਂ ਹਨ। ਸੋ ਪਰਮਾਤਮਾ ਜੀ ਆਖਦੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੁੱਟਣ ਦਾ ਤਰੀਕਾ ਬੜਾ ਸੌਖਾ ਹੈ। ਬਸ ਅੰਮ੍ਰਿਤ ਵੇਲੇ ਉੱਠ ਜਾਓ, ਅੰਮ੍ਰਿਤ ਵੇਲੇ ਨੂੰ ਸੰਭਾਲ ਲਓ। ਪਰਮਾਤਮਾ ਸੱਚੇ ਪਾਤਸ਼ਾਹ ਜੀ ਨੂੰ ਉਹ ਲੋਕ ਬੜੇ ਪਿਆਰੇ ਲੱਗਦੇ ਹਨ ਜਿਹੜੇ ਅੰਮ੍ਰਿਤ ਵੇਲੇ ਗੁਰੂ ਦੀ ਗੋਦ ਵਿੱਚ ਬੈਠਦੇ ਹਨ।
ਅੰਮ੍ਰਿਤ ਵੇਲੇ ਉੱਠਦੇ ਹਨ ਤੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਨ, gurbani ਦੇ ਲੜ ਲੱਗ ਜਾਂਦੇ ਹਨ। ਸਵੇਰੇ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹਨ। ਉਹ ਸੱਚੇ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਬਣ ਜਾਂਦੇ ਹਨ। ਮਾਂ ਪਿਓ ਨੂੰ ਆਪਣੇ ਬੱਚੇ ਸਾਧ ਸੰਗਤ ਜੀ ਕਿੰਨੇ ਪਿਆਰੇ ਲੱਗਦੇ ਹਨ। ਇਸੇ ਤਰ੍ਹਾਂ ਪਰਮਾਤਮਾ ਨੂੰ ਵੀ ਉਹੀ ਬੱਚੇ ਪਿਆਰੇ ਲੱਗਦੇ ਹਨ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਹਨ। ਇਸ ਵੇਲੇ ਵਿੱਚ ਉੱਠਣਾ ਕੋਈ ਔਖਾ ਕੰਮ ਨਹੀਂ ਹੈ। ਜੇ ਬਿਸਤਰ ਤੇ ਉੱਠ ਕੇ ਬੈਠਿਆ ਨਹੀਂ ਜਾਂਦਾ ਤੇ ਲੰਮੇ ਪਏ ਪਏ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਜਿਵੇਂ ਹੀ ਮੁਖ ਦੇ ਵਿੱਚੋਂ ਵਾਹਿਗੁਰੂ ਜੀ ਨਿਕਲੇਗਾ, ਤਿਵੇਂ ਹੀ ਮਾਲਕ ਪ੍ਰਭੂ ਦਾ ਸ਼ੁਕਰਾਨਾ ਕਰਾਂਗੇ। ਤਾਂ ਸਾਧ ਸੰਗਤ ਜੀ, ਯਕੀਨ ਕਰਕੇ ਜਾਣ ਲੈਣਾ ਕਿ ਸਾਡੇ ਮਨ ਦੀ ਮੈਲ ਦੂਰ ਹੋ ਜਾਵੇਗੀ, ਸਾਡੇ ਮਨ ਦੀ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਵੇਗਾ, ਸਾਡੇ ਮਨ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ, ਸਾਡਾ ਮਨ ਪਵਿੱਤਰ ਹੋ ਜਾਵੇਗਾ, ਸਾਡੇ ਮਨ ਦੇ ਵਿੱਚੋਂ ਤੇਰੇ ਤੇ ਮੇਰੇ ਦੀ ਭਾਵਨਾ ਮੁੱਕ ਜਾਵੇਗੀ। ਜਦੋਂ ਤੇਰ ਮੇਰ ਹੀ ਮੁੱਕ ਗਈ, ਫਿਰ ਕਿਸ ਗੱਲ ਦੀ ਲੜਾਈ ਤੇ ਕਿਸ ਗੱਲ ਦਾ ਝਗੜਾ? ਫਿਰ ਤਾਂ ਕਲੇ ਕਲੇਸ਼ ਹੀ ਸਾਡੀ ਜ਼ਿੰਦਗੀ ਵਿੱਚੋਂ ਮੁੱਕ ਜਾਵੇਗਾ। ਲੜਾਈਆਂ ਤਾਂ ਸਾਧ ਸੰਗਤ ਜੀ ਉੱਥੇ ਪੈਂਦੀਆਂ ਹਨ ਜਿੱਥੇ ਤੇਰ ਮੇਰ ਚੱਲਦੀ ਹੈ। ਜਦੋਂ ਇਹ ਵਿਚਾਰ ਹੀ ਸਾਡੇ ਮਨ ਦੇ ਅੰਦਰੋਂ ਦੂਰ ਜਾਣੇ ਸ਼ੁਰੂ ਹੋ ਗਏ, ਤਾਂ ਸਮਝੋ ਕਿ ਪਰਮਾਤਮਾ ਦੀ ਗੋਦ ਦਾ ਤੁਸੀਂ ਨਿੱਘ ਮਾਣ ਰਹੇ ਹੋ। ਤੁਹਾਡੇ ਮਨ ਦੀਆਂ ਮੁਰਾਦਾਂ ਫਿਰ ਪਰਮਾਤਮਾ ਜੀ ਪੂਰੀਆਂ ਕਰਦਿਆਂ ਦੇਰ ਨਹੀਂ ਲਾਉਣਗੇ। ਜੋ ਤੁਹਾਨੂੰ ਮਿਲੇਗਾ, ਤੁਹਾਨੂੰ ਕਦੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਵਾਹਿਗੁਰੂ ਵਾਹਿਗੁਰੂ ਬੋਲੋ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਲਓ। ਇਸ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਣ ਦੇ ਲਈ ਕਈ ਲੋਕ ਤਾਂ ਤਰਸਦੇ ਫਿਰਦੇ ਹਨ। ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਿਆ ਕਰੋ। ਅੰਮ੍ਰਿਤ ਵੇਲੇ ਦਾ ਜਾਗਣਾ, ਪਰਮਾਤਮਾ ਜੀ ਬਖਸ਼ੋ, ਇਹੀ ਅਰਦਾਸ ਕਰਿਆ ਕਰੋ। ਪਰਮਾਤਮਾ ਜੀ ਦੀ ਫਿਰ ਕਿਰਪਾ ਤੁਹਾਡੇ ਤੇ ਹੋਣੀ ਲਾਜ਼ਮੀ ਹੋ ਜਾਵੇਗੀ। ਜਿਹੜੇ ਆਖਦੇ ਹਨ ਕਿ ਇਸ਼ਨਾਨ ਨਹੀਂ ਕੀਤਾ ਜਾਂਦਾ, ਸਵੇਰੇ ਉੱਠ ਕੇ ਵਾਹਿਗੁਰੂ ਜੀ ਨੇ ਤੁਹਾਡੇ ਕੋਲੋਂ ਸਭ ਕੁਝ ਆਪ ਕਰਵਾ ਲੈਣਾ ਹੈ। ਤੁਸੀਂ ਬਸ ਇੱਕ ਕਦਮ ਪਰਮਾਤਮਾ ਜੀ ਦੇ ਵੱਲ ਵਧਾਉਣਾ ਹੈ, ਬਾਕੀ ਤਾਂ ਲੱਖਾਂ ਕਰੋੜਾਂ ਕਦਮ ਪਰਮਾਤਮਾ ਜੀ ਤੁਹਾਡੀ ਆਪ ਬਾਂਹ ਫੜ ਲੈਣਗੇ। ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਨ ਦੀ ਲੋੜ ਹੈ ਬਸ ਕਿ ਪਰਮਾਤਮਾ ਜੀ ਸਾਡੇ ਤੇ ਕਿਰਪਾ ਕਰੋ, ਆਪਣੇ ਚਰਨਾਂ ਨਾਲ ਲਾ ਲਓ, ਆਪਣੇ ਚਰਨਾਂ ਦੀ ਧੂੜ ਸਮਝ ਲਓ। ਤੁਸੀਂ ਆਪਣਾ ਨਾਮ ਜਪਾਓ, ਫਿਰ ਵੇਖਣਾ ਪਰਮਾਤਮਾ ਜੀ ਤੁਹਾਨੂੰ ਉਦਮ ਆਪਣੇ ਆਪ ਹੀ ਦੇ ਦੇਣਗੇ। ਉਹਨਾਂ ਨੇ ਇਸ਼ਨਾਨ ਵੀ ਕਰਵਾ ਲੈਣਾ ਹੈ ਤੇ ਜਿੰਨੀ ਕੁ ਬਾਣੀ ਦੀ ਤੁਹਾਡੇ ਕੋਲੋਂ ਸਮਰੱਥਾ ਹੋਈ ਉਹ ਵੀ ਕਰਵਾ ਲੈਣੀ ਹੈ। ਸੋ ਸਾਧ ਸੰਗਤ ਜੀ, ਅੱਜ ਹੀ ਰਾਤ ਤੋਂ ਸੌਣ ਲੱਗਿਆਂ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਈਏ। ਮਹਾਂਪੁਰਖ ਜੀ ਆਖਦੇ ਹਨ, ਭਾਈ ਇਹ ਕਿਹਾ ਕਰੋ ਕਿ ਪਰਮਾਤਮਾ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ, ਸਿਮਰਨ ਕਰਵਾਓ।
ਤਾਂ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਪਰਮਾਤਮਾ ਜੀ ਤੁਹਾਡੇ ਤੇ ਕਿੰਨੀ ਕਿਰਪਾ ਵਰਸਾ ਰਹੇ ਹਨ। ਤੁਹਾਨੂੰ gurbani ਪੜ੍ਹਨ ਵਿੱਚ ਆਨੰਦ ਆਉਣਾ ਮਹਿਸੂਸ ਹੋ ਜਾਵੇਗਾ। ਤੁਸੀਂ ਅੰਮ੍ਰਿਤ ਵੇਲੇ ਭਾਵੇਂ ਦਸ ਪੰਦਰਾਂ ਮਿੰਟ ਵੀ ਜੇਕਰ ਪਰਮਾਤਮਾ ਲਈ ਕੱਢ ਸਕਦੇ ਹੋ ਤਾਂ ਜ਼ਰੂਰ ਕੱਢੋ। ਪਰਮਾਤਮਾ ਜੀ ਤੁਹਾਡੇ ਤੇ ਬਖਸ਼ਿਸ਼ਾਂ ਕਰਦਿਆਂ ਦੇਰ ਨਹੀਂ ਲੱਗਣਗੇ। ਤਾਂ ਵੇਖਣਾ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਜੇਕਰ ਉੱਠ ਕੇ ਬੈਠ ਜਾਓਗੇ ਤਾਂ ਪਰਮਾਤਮਾ ਦੀ ਕਿਰਪਾ ਹੋਣੀ ਲਾਜ਼ਮੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।